ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਸਟੇਟਮੈਂਟ ਦਿੱਤੀ ਹੈ, ਪੋਸਟ ਘੁੰਮ ਰਹੀ ਹੈ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਨਾ ਕਿ ਸਕੂਲਾਂ 'ਚ ਪੜ੍ਹਾਇਆ ਜਾਵੇਗਾ ਨਸ਼ਾ ਮੁਕਤੀ ਵਿਸ਼ਾ। CM ਮਾਨ ਵੱਲੋਂ ਇਹ ਫੈਸਲਾ ਕੀਤਾ ਗਿਆ। ਵੀਡੀਓ ਆਧਾਰਿਤ ਹੋਵੇਗਾ ਨਸ਼ਾ ਮੁਕਤੀ ਦਾ ਸਾਰਾ ਸਿਲੇਬਸ। ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਪੱਤਰ ਕੀਤਾ ਜਾਰੀ। ਜਾਣੀ ਕਿ ਇੱਕ ਸਿਲੇਬਸ ਨਸ਼ਾ ਕਿਵੇਂ ਮੁਕਤ ਕਰਨਾ ਹੈ, ਇਹ ਸਕੂਲਾਂ ਦੇ ਵਿੱਚ ਪੜ੍ਹਾਇਆ ਜਾਵੇਗਾ। ਜਿਹੜੇ ਬੱਚੇ ਸਕੂਲਾਂ ਦੇ ਵਿੱਚ ਹੁਣ ਪੜ੍ਹਦੇ ਨੇ ਜਾਂ ਜਿਨ੍ਹਾਂ ਨੂੰ 5 ਸਾਲ ਹੋ ਗਏ, ਜਿਨ੍ਹਾਂ ਨੂੰ 10 ਸਾਲ ਹੋ ਗਏ, ਕਈਆਂ ਨੂੰ 1 ਸਾਲ ਹੋ ਗਿਆ, ਇਹ ਉਹਨਾਂ ਨੂੰ ਵਿਸ਼ਾ ਪੜ੍ਹਾਇਆ ਜਾਊ। ਜਾਣੀ ਕਿ ਇਹ ਸਿਲੇਬਸ, ਇਹ ਸਬਜੈਕਟ ਉਹਨਾਂ ਨੂੰ ਪੜ੍ਹਾਇਆ ਜਾਊ ਕਿ ਪੰਜਾਬ ਨੂੰ ਨਸ਼ਾ ਮੁਕਤ ਕਿਵੇਂ ਕਰਨਾ ਹੈ, ਜਾਂ ਇਹ ਕਹਿ ਲਈਏ ਵੀ ਨਸ਼ਾ ਕਿਵੇਂ ਖਤਮ ਹੋਵੇ। ਇਹ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਬਿਆਨ ਹੈ, ਸਟੇਟਮੈਂਟ। ਹੁਣ ਥੋੜ੍ਹੀ ਜਿਹੀ ਗੱਲ ਮੈਂ ਕਰਨੀ ਹੈ ਜੀ, ਸੁਣ ਲਿਓ ਧਿਆਨ ਦੇ ਨਾਲ ਵੀ ਇਹ ਕੰਮ ਸਕੂਲ ਵਿੱਚ ਪੜ੍ਹਨ ਵਾਲੇ ਬੱਚਿਆਂ ਦਾ ਠੀਕ ਹੈ, ਉਹਨਾਂ ਨੂੰ ਸੁਚੇਤ ਕੀਤਾ ਜਾ ਸਕਦਾ। ਉਹ ਤਾਂ ਸਕੂਲਾਂ ਵਿੱਚ ਪਹਿਲਾਂ ਹੀ ਹੈਗਾ, ਉਹ ਤਾਂ ਟੀਚਰ ਪਹਿਲਾਂ ਹੀ ਇਹ ਦੱਸਦੇ ਨੇ ਵੀ ਨਸ਼ੇ ਸਿਹਤ ਲਈ ਹਾਨੀਕਾਰਕ ਨੇ। ਸਪੈਸ਼ਲ ਸੈਮੀਨਾਰ ਹੁੰਦੇ ਆ, ਪੀਰੀਅਡ ਲੱਗਦੇ ਨੇ ਸਕੂਲਾਂ ਦੇ ਵਿੱਚ, ਕੋਈ ਸ਼ੱਕ ਹੀ ਹੈ ਨਹੀਂ। ਪਰ ਕੀ ਜਿਹੜਾ ਕੰਮ ਪ੍ਰਸ਼ਾਸਨ ਨੇ ਕਰਨਾ, ਜਿਹੜਾ ਕੰਮ ਸਰਕਾਰ ਨੇ ਕਰਨਾ ਵੀ ਵੱਡੇ ਵੱਡੇ ਨਸ਼ਾ ਤਸਕਰਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਸੁੱਟੋ, ਜੇ ਕੋਈ ਨਸ਼ਾ ਵੇਚਦਾ ਉਹਨੂੰ ਫੜ ਕੇ ਅੰਦਰ ਕਰੋ, ਉਹ ਤੇ ਮੁਕੱਦਮਾ ਚਲਾਓ, ਇਹ ਕੰਮ ਬੱਚੇ ਕਰਨਗੇ? ਇਹ ਕਿੱਦਾਂ ਹੋ ਸਕਦਾ? ਤੁਸੀਂ ਲੋਕਾਂ ਨੂੰ ਕਿੰਨਾ ਕੁ ਮੂਰਖ ਬਣਾਓਗੇ? ਭਗਵੰਤ ਮਾਨ ਦੇ ਘਰ ਬੇਟੀ ਨੇ ਜਨਮ ਲਿਆ, ਪਹਿਲਾਂ ਬੇਟਾ ਤੇ ਬੇਟੀ ਨੇ ਅਮਰੀਕਾ ਵਿੱਚ ਰਹਿੰਦੇ ਨੇ। ਕੀ ਉਹਨਾਂ ਨੂੰ ਆਪਣੇ ਪਿਤਾ ਜੀ ਬਾਰੇ ਪਤਾ ਹੈ ਵੀ ਸਾਡੇ ਪਿਤਾ ਜੀ ਸ਼ਰਾਬ ਪੀਂਦੇ ਹੈ, ਕਾਲਾ ਮਾਲ ਖਾਂਦੇ ਹੈ? ਇਹ ਪਤਾ ਹੈ ਉਹਨਾਂ ਨੂੰ?
ਜੇ ਉਹਨਾਂ ਨੂੰ ਪਤਾ ਹੈ, ਕਦੇ ਅੱਜ ਤੱਕ ਟੋਕਿਆ ਹੋਊਗਾ ਵੀ ਤੁਸੀਂ ਪਾਪਾ ਜੀ ਸ਼ਰਾਬ ਨਾ ਪੀਓ? ਜਿਵੇਂ ਉਹ ਕੰਧਾਂ ਤੇ ਲਿਖਿਆ ਹੁੰਦਾ, "ਪਾਪਾ ਜੀ ਨਾ ਪੀਓ ਸ਼ਰਾਬ, ਮੈਨੂੰ ਲੈ ਦਿਓ ਇੱਕ ਕਿਤਾਬ"? ਕਦੇ ਉਹਨਾਂ ਨੇ ਕਿਹਾ ਹੋਣਾ? ਜਾਂ ਜਿਹੜੇ ਬੱਚੇ ਹੁਣ ਸਕੂਲਾਂ ਵਿੱਚ ਪੜ੍ਹਦੇ ਨੇ, ਬਹੁਤਿਆਂ ਦੇ ਮਾਂ ਪਿਓ, ਜਨਾਨੀਆਂ ਤੱਕ ਵੀ ਸ਼ਰਾਬ ਪੀਂਦੀਆਂ ਨੇ, ਉਹਨਾਂ ਦੇ ਬੱਚਿਆਂ ਨੇ ਕਿਤੇ ਆਪਣੇ ਮਾਂ ਪਿਓ ਬਾਰੇ ਕੋਈ ਸਟੇਟਮੈਂਟ ਦਿੱਤੀ ਹੈ? ਕਦੇ ਕੋਈ ਖਬਰ ਸੁਣੀ ਹੈ ਵੀ ਕਿਸੇ ਬੱਚੇ ਨੇ ਕਿਹਾ ਹੋਵੇ ਵੀ ਮੇਰਾ ਪਿਓ ਸ਼ਰਾਬ ਪੀਣੀ ਛੱਡ ਦੇ, ਮੇਰਾ ਪਿਓ ਨਸ਼ਾ ਕਰਨਾ ਛੱਡ ਦੇ? ਕਦੇ ਕਿਹਾ ਕਿਸੇ ਨੇ? ਕਦੇ ਵੀ ਨਹੀਂ ਹੋ ਸਕਦਾ। ਬੱਚਿਆਂ ਨੂੰ ਤੁਸੀਂ ਪੜ੍ਹਾਓ ਨਾ ਪੜ੍ਹਾਓ, ਸਕੂਲ ਦੇ ਵਿੱਚ ਵਿਸ਼ਾ ਰੱਖੋ ਨਾ ਰੱਖੋ, ਸਿਲੇਬਸ ਦਿਓ ਨਾ ਦਿਓ, ਜਿੰਨੀ ਮਰਜ਼ੀ ਤੁਸੀਂ ਟੀਚਰਾਂ ਤੇ ਸਖਤਾਈ ਕਰ ਲਓ। ਇੱਕ ਬੇਨਤੀ ਕਰਨੀ ਹੈ, ਧਿਆਨ ਦੇ ਨਾਲ ਸੁਣ ਲਿਓ। ਇੱਕ ਡਾਕਟਰ ਨੂੰ ਕਿਸੇ ਵਿਦਵਾਨ ਨੇ ਕਹਿਤਾ ਕਿ ਡਾਕਟਰ ਪਾਗਲ ਹੁੰਦੇ ਨੇ। ਉਹ ਡਾਕਟਰ ਸਾਹਿਬ ਕਹਿੰਦੇ, ਤੁਸੀਂ ਮੈਨੂੰ ਪਾਗਲ ਕਿਉਂ ਕਿਹਾ?
हम सबका 15 अगस्त के लिए तिरंगा आईडी कार्ड।
ਉਹ ਕਹਿੰਦਾ, ਜੀ ਜਦੋਂ ਟਾਈਮ ਆਊ, ਮੈਂ ਤੁਹਾਨੂੰ ਸਾਬਤ ਕਰ ਦੂੰ ਵੀ ਤੁਸੀਂ ਪਾਗਲ ਹੋ।